ਲੈ ਵੀ ਮੱਲੋ, ਕੱਲ੍ਹ ਮੱਝਾਂ ਤੁਹਾਨੂੰ ਦਿਖਾਈਆਂ ਸੀ ਅੰਦਰ ਬੈਠੀਆਂ। ਇਹ ਆਪਣੀਆਂ ਮੱਝਾਂ ਸਾਰੀ ਰਾਤ ਬਾਹਰ ਰਹਿੰਦੀਆਂ ਨੇ ਕੱਚੇ ਦੇ ਵਿੱਚ। ਉਸ ਤੋਂ ਬਾਅਦ ਸਵੇਰੇ ਇੱਕ ਵਾਰੀ ਧਾਰਾਂ ਚੋਣ ਤੋਂ ਬਾਅਦ ਫੇਰ ਬਾਹਰ ਹੁੰਦੀਆਂ ਨੇ। ਹੁਣ ਇਹਨਾਂ ਨੂੰ ਨਵ੍ਹਾ ਧਮਾ ਕੇ ਦੁਬਾਰੇ, ਠੀਕ ਆ, ਇਹਨਾਂ ਨੂੰ ਅੰਦਰ ਕਰਾਂਗੇ। ਮੈਂ ਜਿਹੜੀ ਗੱਲ ਕਰਦਾ ਸੀ ਵੀ ਜੈਸਾ ਤਨ ਤੇ ਵੈਸਾ ਮਨ। ਜਦੋਂ ਪਸ਼ੂ ਨੂੰ ਧੁੱਪ ਨਹੀਂ ਨਾ ਮਿਲਦੀ ਸਹੀ ਤੇ ਸਹੀ ਚੰਦ ਦੀ ਰੌਸ਼ਨੀ ਨਹੀਂ ਮਿਲਦੀ, ਬਈ ਹਿਸਾਬ ਲਾ ਲਓ, ਫਿਰ ਉਹ ਪਸ਼ੂ ਬਿਮਾਰ ਹੋ ਜਾਂਦਾ, ਅੰਦਰੋਂ ਬਿਮਾਰ ਹੋ ਜਾਂਦਾ, ਪਿੰਡੇ ਲਾਲ ਹੋ ਜਾਂਦੇ ਆ ਪਸ਼ੂਆਂ ਦੇ, ਪਸ਼ੂਆਂ ਦੇ ਵਿੱਚ ਕਾਲਾਪਣ ਨਹੀਂ ਰਹਿੰਦਾ। ਦੇਖੋ ਕਾਲਾਪਣ, ਫਿਰ ਆਪਾਂ ਕਹਿਣਾ ਯਾਰ ਦੁੱਧ ਵੀ ਪੀਂਦੇ ਹਾਂ, ਕੈਲਸ਼ੀਅਮ ਦੀ ਵੀ ਕਮੀ ਹੋ ਗਈ, ਠੀਕ ਆ। ਫਿਰ ਤੁਹਾਨੂੰ ਜਿਹੜਾ ਇਹਨਾਂ ਦਾ ਸਮਾਨ ਪਾਉਣਾ ਆਪਾਂ ਹੁਣ ਦੁਪਹਿਰਾਂ ਨੂੰ, ਉਹ ਦਿਖਾਉਣਾ ਵੀ ਪਾਉਣੇ ਕੀ ਆ ਆਪਾਂ। ਆਹ ਦੇਖੋ, ਇਹ ਕੱਲ੍ਹ ਸ਼ਾਮ ਦਾ ਸਮਾਨ ਭਿਉਂਤਾ ਹੋਇਆ, ਵੜੇਵੇਂ, ਛੋਲੇ, ਲੇਟੀ, ਗੁੜ, ਖਲ ਇਹਦੇ 'ਚ ਹੁਣ ਪਾਉਣੀ ਆ ਸਰ੍ਹੋਂ ਦੀ, ਠੀਕ ਆ। ਇਹ ਇਹਨਾਂ ਨੂੰ ਦੁਪਹਿਰੇ 3 ਵਜੇ ਧਾਰਾਂ ਚੋਣ ਤੋਂ ਪਹਿਲਾਂ ਸਮਾਨ ਪੈਣਾ, ਠੀਕ ਆ। ਇਹ ਦੁੱਧ ਮਿੱਠਾ ਹੋਊ, ਠੀਕ ਆ, ਸਵਾਦ ਹੋਊਗਾ ਦੁੱਧ, ਇਹਦੇ 'ਚ ਪ੍ਰੋਪਰ ਮਿਨਰਲ ਹੋਣਗੇ, ਠੀਕ ਆ। ਤੇ ਉਸ ਤੋਂ ਬਾਅਦ ਇਹ ਪਸ਼ੂ ਹਰਾ ਵੀ ਖਾਣਗੇ। ਆਪਾਂ ਇਕੱਲਾ ਪਸ਼ੂਆਂ ਨੂੰ ਤੂੜੀ ਵਾਲਾ ਸਿਸਟਮ ਹੀ ਖਵਾ ਖਵਾ ਕੇ ਪਸ਼ੂਆਂ ਦੀ ਜਿਹੜਾ ਉਹ ਤੂੜੀ ਵਾਲਾ ਦੁੱਧ ਪੀਂਦੇ ਤੇ ਹਰੇ ਵਾਲਾ ਦੁੱਧ ਪੀਂਦੇ ਹਾਂ। ਹਰਾ ਵੀ ਪਿਓਰ ਬਣਿਆ ਹੋਇਆ ਹੋਵੇ ਇਸ ਤਰ੍ਹਾਂ ਡੋਡੇ, ਮਿੱਠਾ ਰਸ, ਠੀਕ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਬਈ ਜਿਹੜਾ ਆਪਾਂ ਦੁੱਧ ਪੀਣਾ ਤੰਦਰੁਸਤ ਪਸ਼ੂ ਦਾ ਪੀਤਾ ਜਾਵੇ। ਆਪਾਂ ਕਹਿਣਾ ਨਾ ਵੀ ਚੀਜ਼ ਮਿਲੇ, ਪੈਸੇ ਦਾ ਕੋਈ ਉਹ ਨਹੀਂ, ਇੱਥੋਂ ਬਈ ਚੀਜ਼ ਮਿਲੂਗੀ, ਠੀਕ ਆ। ਪਰ ਐ ਨਹੀਂ ਹੈਗਾ ਵੀ ਦੱਸਾਂਗੇ ਕੁਛ ਹੋਰ, ਠੀਕ ਆ, ਦੇਵਾਂਗੇ ਕੁਛ ਹੋਰ। ਸਹੀ ਪਿਓਰ ਦੁੱਧ ਦੇਵਾਂਗੇ, ਸਾਫ ਸੁਥਰਾ। ਤੇ ਪਸ਼ੂ ਜਗਾਲੀ ਜਗੂਲੀ ਕਰ ਰਹੇ ਆ ਦੇਖੋ, ਠੀਕ ਆ। ਜਿਹੜੀ ਹੁਣ ਇਹਨਾਂ ਨੂੰ ਆ ਧੁੱਪ ਪੈ ਰਹੀ ਆ, ਰਾਤ ਸਾਰੀ ਇਹ ਬਾਹਰ ਰਹੇ ਆ, ਚੰਦ ਦੀ ਰੋਸ਼ਨੀ ਪਈ ਆ, ਠੀਕ ਆ। ਬੰਦੇ ਤੇ ਪਸ਼ੂ ਬਿਮਾਰ ਹੋਣ ਦਾ ਕਾਰਨ ਹੀ ਇਹ ਆ ਵੀ ਦਿਨੇ ਉਹਨਾਂ ਨੂੰ ਧੁੱਪ ਨਹੀਂ ਮਿਲਦੀ ਪਿਓਰ ਪ੍ਰੋਪਰ, ਤੇ ਰਾਤ ਨੂੰ ਉਹਨਾਂ ਨੂੰ ਚੰਦ ਦੀ ਰੋਸ਼ਨੀ ਨਹੀਂ ਮਿਲਦੀ।
ਆਪਣੇ ਤੋਂ ਜਿਹੜੇ ਵੀ ਸੱਜਣ ਮਿੱਤਰ ਨੇ ਦੁੱਧ ਲੈਣਾ, ਆਪਣਾ ਨੰਬਰ ਆ 6283847571, ਕੰਟੈਕਟ ਕਰ ਸਕਦਾ, ਸਹੀ ਦੁੱਧ ਦੇਵਾਂਗੇ, ਠੀਕ ਆ। ਪਰ ਥੋੜ੍ਹੇ ਕੁ ਦਿਨ ਸਾਡਾ ਦੁੱਧ ਇਹ ਹਜ਼ਮ ਨਹੀਂ ਆਉਣਾ, ਕਿਉਂਕਿ ਪਹਿਲਾਂ ਪਾਣੀ ਧਾਣੀ ਵਾਲਾ ਦੁੱਧ ਜਿਹਾ ਪੀਤਾ ਹੋਣਾਗਾ, ਲੱਸੀ ਰਿੜਕਾ ਜਿਹਾ। ਜਿਹੜਾ ਪਿਓਰ ਦੁੱਧ ਹੋਊ ਇਹਦਾ ਫਿਰ ਹਜ਼ਮ ਵੀ ਨਹੀਂ ਆਉਂਦਾ। ਥੋੜ੍ਹਾ ਪਾਣੀ ਪੂਣੀ ਪਾ ਕੇ ਹਜ਼ਮ ਕਰ ਲਿਓ, ਠੀਕ ਆ। ਥੋੜ੍ਹਾ ਸਵਾਦ ਦਾ ਵੀ ਤੁਹਾਨੂੰ ਫਰਕ ਲੱਗੂ, ਕਿਉਂ ਸਪਰੇਟੇ ਸਪਰੂਟੇ ਵਾਲਾ ਪੀਤਾ ਹੋਣਾ, ਦੂਜੀਆਂ ਕਰੀਮਾਂ ਸ਼ਰੀਮਾਂ ਜਿਹੀਆਂ ਕੱਢ ਕੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਇਹਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।